ਇਸ ਖੇਲ ਨੂੰ ਸਮਝਣਾ ਤੇ ਇਹ ਖੇਲ ਚੱਲਦਾ ਸਾਡਾ ਇਹਨਾਂ ਪੰਜਾਂ ਦੇ ਨਾਲ। ਹੁਣ ਅਸੀਂ ਵਾਸੀ ਜਿਹੜੇ ਆ ਨਿਜ ਮਹਿਲ ਦੇ, ਸਾਡਾ ਵਾਸਾ ਇਸ ਤੋਂ ਉੱਪਰ ਹੈ, ਠੀਕ ਹੈ ਜੀ। ਉੱਥੋਂ ਅਸੀਂ ਖੇਲਣ ਵਾਸਤੇ ਆਏ ਇਸ ਲੋਕ ਦੇ ਵਿੱਚ। ਇਹ ਦੇਸ਼ ਸਾਡਾ ਹੈ ਹੀ ਨਹੀਂ, ਇਹ ਸਰੀਰ ਸਾ ਮੂਲ ਹੈ, ਮਾਇਆ ਕਿੱਦਾਂ ਮੂਲ ਕਹਿੰਦੇ ਆ। ਇੱਥੇ ਖੇਲ ਚੱਲਦਾ। ਪਹਿਲਾਂ ਅਸੀਂ ਪੌਣ ਰਾਹੀਂ ਸਰੀਰ ਦੇ ਵਿੱਚ ਪ੍ਰਵੇਸ਼ ਹੁੰਨੇ, ਫਿਰ ਪੌਣ ਨੂੰ ਛੱਡ ਕੇ ਸਾਡਾ ਮਨ ਇਸ ਤਰਲੋਕੀ ਚ ਆ ਜਾਂਦਾ ਵਿਚਾਰਾਂ 'ਚ। ਇੱਥੇ ਖੇਲ ਚੱਲਦਾ। ਇੱਥੋਂ ਦਸਾਂ ਦਿਸ਼ਾਵਾਂ ਨੂੰ ਸਾਡਾ ਮਨ ਚੱਲਦਾ ਹੈ। ਇਹ ਪੰਜੇ ਖੇਲ ਖਿਲਾਉਂਦੇ ਨੇ। ਉਦੋਂ ਸਾਡਾ ਮਨ ਡਾਵਾਂ ਡੋਲ ਹੋ ਜਾਂਦਾ ਹੈ, ਉਦੋਂ ਅਸੀਂ ਦੁਖੀ ਹੁੰਦੇ ਹਾਂ। ਜਿਵੇਂ ਅੱਜ ਬੀਬਾ ਜੀ ਦੱਸ ਰਹੇ ਸੀ ਵੀ ਇਸ ਤਰ੍ਹਾਂ ਕਰਕੇ ਗੁਰਮੁਖ ਜ਼ਿਆਦਾ ਕ੍ਰੋਧ ਕਰਦੇ ਨੇ, ਛੋਟੀ ਛੋਟੀ ਗੱਲ ਤੇ ਘਬਰਾਉਂਦੇ ਨੇ, ਗੱਲ ਨੂੰ ਪੈਂਦੇ ਨੇ। ਤੇ ਉਹ ਹੁਣ ਜਦੋਂ ਮਨ ਸ਼ਬਦ ਗੁਰੂ ਨਾਲੋਂ ਟੁੱਟ ਗਿਆ, ਨਾਮ ਨਾਲੋਂ, ਇਥੋਂ ਦਾ ਗੁਰੂ ਪੌਣ ਹੈ ਉਹਦੇ ਨਾਲੋਂ ਟੁੱਟ ਗਿਆ, ਤਰਲੋਕੀ ਜਾ ਵੜਿਆ, ਅਗਨ ਸਾਗਰ ਬਿਖ ਸਾਗਰ ਚ ਜਾ ਵੜਿਆ, ਤੇ ਉੱਥੇ ਤਾਂ ਫਿਰ ਉਹਨਾਂ ਨੇ ਦੁਖੀ ਕਰਨਾ ਹੀ, ਜਿੱਧਰ ਮਰਜ਼ੀ ਲਈ ਫਿਰ ਪੰਜੇ ਜਣੇ, ਦੁੱਖ ਮਿਲਦਾ ਉਦੋਂ। ਉੱਥੇ ਫਿਰ ਇਹ ਕੁੱਟਦੇ ਨੇ ਸਾਡੇ ਮਨ ਨੂੰ ਫੜ ਕੇ, ਉਦੋਂ ਅਸੀਂ ਬਹੁਤ ਦੁਖੀ ਹੁੰਦੇ ਹਾਂ। ਇਸ ਕਰਕੇ ਆਪਾਂ ਕੀ ਕਰਨਾ ਹੈ, ਮਨ ਨੂੰ ਗਿਆਨ ਦਾ ਆਸਰਾ ਦੇਣਾ। ਜਦੋਂ ਸਾਡੇ ਮਨ ਨੂੰ ਕੋਈ ਦੁੱਖ ਮਹਿਸੂਸ ਹੁੰਦਾ ਹੈ, ਮਨ ਨੂੰ ਦੁੱਖ ਮਹਿਸੂਸ ਹੁੰਦਾ ਹੈ ਵਿਚਾਰਾਂ ਦੇ ਰਾਹੀਂ, ਸਮਝਦੇ ਨਾ ਗੱਲ ਇਹ ਤਾਂ ਹੀ। ਮਨ ਨੂੰ ਦੁੱਖ ਮਹਿਸੂਸ ਹੁੰਦਾ ਹੈ ਵਿਚਾਰਾਂ ਦੇ ਰਾਹੀਂ। ਕੋਈ ਚੰਗਾ ਵਿਚਾਰ ਆ ਗਿਆ, ਅਸੀਂ ਸੁਖੀ ਬੈਠੇ ਹਾਂ। ਮਾੜਾ ਵਿਚਾਰ ਆ ਗਿਆ, ਅਸੀਂ ਦੁਖੀ ਹੋ ਜਾਣਾ। ਤੇ ਵਿਚਾਰ ਦੇਣ ਵਾਲੇ ਕੌਣ ਨੇ? ਇਹ ਪੰਜੇ ਜਣੇ। ਗੱਲ ਪਕੜ ਚ ਆ ਰਹੀ ਜੀ? ਵਿਚਾਰ ਦੇਣ ਵਾਲੇ ਕੌਣ ਨੇ? ਇਹ ਪੰਜੇ ਜਣੇ।